ਜਿੱਥੇ ਸਾਰੇ ਲੋਕ ਦਿਵਾਲੀ ਦਾ ਤਿਉਹਾਰ ਮਨਾ ਰਹੇ ਨੇ ਅਤੇ ਘਰ-ਘਰ ਵਿੱਚ ਖੁਸ਼ੀਆਂ ਨੇ, ਉੱਥੇ ਹੀ ਇੱਕ ਪਰਿਵਾਰ ਆਪਣੇ ਲਾਪਤਾ ਤੇਰਾਂ ਸਾਲਾਂ ਬੱਚੇ ਦੀ ਉਡੀਕ ਕਰ ਰਿਹਾ ਹੈ। ਇਸ ਮੌਕੇ ਜਾਣਕਾਰੀ ਦਿੰਦਿਆਂ ਲਾਪਤਾ ਬੱਚੇ ਦੇ ਪਿਤਾ ਕੈਪਟਨ ਅਤੇ ਮਾਤਾ ਮਨਪ੍ਰੀਤ ਨੇ ਦੱਸਿਆ ਕਿ ਉਹਨਾਂ ਦਾ ਤੇਰਾਂ ਸਾਲਾ ਬੇਟਾ, ਜਿਸ ਦਾ ਨਾਂ ਅਮਰਜੀਤ ਉਰਫ ਅਰਵ ਹੈ, ਉਹ ਬੀਤੀ ਸਤਾਰਾਂ ਅਕਤੂਬਰ ਨੂੰ ਸ਼ਾਮ ਨੂੰ ਘਰੋਂ ਗਿਆ, ਪਰ ਅਜੇ ਤੱਕ ਵਾਪਸ ਨਹੀਂ ਆਇਆ। ਉਹਨਾਂ ਦੱਸਿਆ ਕਿ ਉਹਨਾਂ ਸਾਰੇ ਰਿਸ਼ਤੇਦਾਰਾਂ ਅਤੇ ਬੱਚਿਆਂ ਦੇ ਦੋਸਤਾਂ ਕੋਲੋਂ ਵੀ ਪੁੱਛ ਲਿਆ ਹੈ, ਪਰ ਉਸ ਦਾ ਕਿਤੇ ਵੀ ਪਤਾ ਨਹੀਂ ਲੱਗਾ ਅਤੇ ਉਹਨਾਂ ਨੇ ਇਸ ਸੰਬੰਧੀ ਚੌਂਕੀ 'ਚ ਦਰਖਾਸਤ ਵੀ ਦਿੱਤੀ ਹੈ ਅਤੇ ਪੁਲਿਸ ਆਪਣੇ ਤੌਰ ਤੇ ਉਸ ਦੀ ਭਾਲ ਕਰ ਰਹੀ ਹੈ। ਇਸ ਮੌਕੇ ਬੱਚੇ ਦੇ ਪਿਤਾ ਨੇ ਵਿਧਾਇਕ ਸ਼ੈਰੀ ਕਲਸੀ ਅਤੇ ਬਟਾਲਾ ਪੁਲਿਸ ਨੂੰ ਬੇਨਤੀ ਕੀਤੀ ਕਿ ਉਹਨਾਂ ਦੇ ਬੱਚੇ ਨੂੰ ਲੱਭ ਕੇ ਉਹਨਾਂ ਦੇ ਹਵਾਲੇ ਕੀਤਾ ਜਾਏ। ਇਹ ਖਬਰ ਬਟਾਲਾ ਦੇ ਨੇੜਲੇ ਪਿੰਡ ਸਾਗਰਪੁਰਾ ਦੀ ਹੈ।
ਮੇਰਾ ਨਾਮ ਕੈਪਟਨ ਹੈ, ਪਿੰਡ ਮੇਰਾ ਸਾਗਰਪੁਰ, ਕਾਹਨੂੰਵਾਨ ਰੋਡ, ਬਟਾਲਾ ਹੈ। ਉਹਦਾ ਨਾਮ ਉੱਦਾਂ ਦਾ ਘਰ 'ਚ ਉਹਨੂੰ ਅਰਬ ਵੀ ਕਹਿੰਦੇ ਹਾਂ ਅਤੇ ਨਾਂ ਉਹਦਾ ਹੈਗਾ ਅਮਰਜੀਤ, ਸਕੂਲ ਦਾ ਨਾਮ ਅ- ਅਮਰਜੀਤ ਹੈ। ਹਾਂਜੀ, ਉਮਰ ਉਹਦੀ ਹੈਗੀ ਤੇਰ੍ਹਾਂ ਸਾਲ। ਇਹ ਹੋ ਗਿਆ ਕੋਈ ਸਤਾਰਾਂ ਤਰੀਕ ਸ਼ਾਮ ਸਾਢੇ ਪੰਜ ਛੇ ਵਜੇ ਦੇ ਵਿੱਚ। ਨਹੀਂ ਨਹੀਂ, ਕੋਈ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੋਈ। ਜਾਂਦਾ ਖੇਡ ਖੂਡ ਕੇ ਆ ਜਾਂਦਾ ਰਿਹਾ ਸੀ, ਅੱਗੇ ਜਾਂਦਾ ਰਿਹਾ ਖੇਡਾ। ਫਸਟ ਟਾਈਮ ਜਿਹੜਾ ਮਤਲਬ ਰਾਤ ਦਾ ਬਾਹਰ ਰਿਹਾ। ਪੜ੍ਹਦਾ ਹੀ ਪਰ ਸਕੂਲੋਂ ਮਤਲਬ ਉਹਨੂੰ ਨਹੀਂ ਮਤਲਬ ਜਵਾਬ ਮਤਲਬ ਦਿੱਤਾ ਗਿਆ ਸੀ। ਉਹਨੇ ਕੱਚੇ ਪੀਲੇ ਰੰਗ ਦੀ ਟੀ ਸ਼ਰਟ ਪਾਈ ਅੱਧੀਆਂ ਬਾਹਾਂ ਵਾਲੀ, ਪੈਰੀ ਕੈਂਚੀ ਚੱਪਲ ਨੀਲੇ ਕਲਰ ਦੀ, ਜੀਨ ਦੀ ਪੈਂਟ ਪਾਈ ਹੋਈ ਹੈ। ਹਾਂਜੀ, ਮੋਬਾਈਲ ਮੇਰਾ ਹੈਗਾ ਅਠੱਤਰ ਤਿੰਨ ਬਹੱਤਰ ਵੀਹ ਇੱਕ ਇਕਹੱਤਰ। ਮੈਂ ਫਿਰ ਤੋਂ ਰਿਪੀਟ ਕਰਦਾ, ਅਠੱਤਰ ਤਿੰਨ ਬਹੱਤਰ ਵੀਹ ਇੱਕ ਇਕਹੱਤਰ। ਲਾਸਟ ਵਾਰੀ ਤਾਂ ਨਹੀਂ, ਫਿਲਹਾਲ ਮੈਨੂੰ ਬੱਸ ਸਟੈਂਡ ਵਿੱਚ ਕਹਿੰਦੇ, ਕਈ ਕਹਿੰਦੇ ਵੇਖਿਆ ਵਾ, ਸਟੇਸ਼ਨ 'ਤੇ ਕਹਿੰਦੇ ਵੇਖਿਆ ਹੋਇਆ ਵਾ, ਕੰਪਲੇਂਟ ਵੀ ਕੀਤੀ ਹੋਈ ਹੈ। ਮੈਂ ਇਹੀ ਕਹਿਣਾ ਚਾਹੁੰਦਾ ਵੀ ਪ੍ਰਸ਼ਾਸਨ ਅੱਗੇ ਮੇਰੀ ਬੇਨਤੀ ਹੈ ਵੀ ਮੇਰਾ ਬੱਚਾ ਜਲਦ ਤੋਂ ਜਲਦ ਲੱਭਿਆ ਜਾਵੇ।
ਮੇਰਾ ਨਾਮ ਮਨਪ੍ਰੀਤ ਹੈ, ਸਾਗਰਪੁਰੇ ਦੇ ਰਹਿਣ ਵਾਲੇ ਹਾਂ ਅਸੀਂ। ਇਹ ਸਤਾਰਾਂ ਅਕਤੂਬਰ ਦਾ ਗਿਆ ਹੋਇਆ ਭਾਜੀ ਘਰੋਂ ਅਤੇ ਉਹਦਾ ਨਾਂ ਹੈਗਾ ਜੇ ਅਰਬ, ਉੱਦਾਂ ਉਹਨੂੰ ਅਮਰਜੀਤ ਕਹਿੰਦੇ ਜੇ, ਸਕੂਲ ਦਾ ਨਾਂ ਅਮਰਜੀਤ ਜੇ ਉਹਦਾ। ਉਮਰ ਉਹਦੀ ਤੇਰਾਂ ਸਾਲ ਜੇ ਭਾਜੀ। ਜਾਂਦਾ ਹੁੰਦਾ ਸੀ ਭਾਜੀ, ਪਰ ਖੇਡ ਕੇ ਵਾਪਸ ਆ ਜਾਂਦਾ ਹੁੰਦਾ। ਇਹ ਪਹਿਲਾ ਚਾਂਸ ਜਿਹੜਾ ਮੇਰਾ ਬੱਚਾ ਘਰੋਂ ਬਾਹਰ ਗਿਆ ਵਾ। ਹਾਂਜੀ, ਸਾਰਿਆਂ ਨੂੰ ਪੁੱਛਿਆ, ਰਿਸ਼ਤੇਦਾਰ ਵੀ ਖੁਦ ਸਾਡੇ ਨਾਲ ਲੱਭਦੇ ਪਏ ਜੀ। ਯਾਰਾਂ ਦੋਸਤ, ਉਹਦਾ ਯਾਰ ਦੋਸਤ ਹੈ ਹੀ ਨਹੀਂ ਸੀ ਕੋਈ, ਠੀਕ ਹੈ ਨਾ, ਉਹ ਇਕੱਲਾ ਹੀ ਖੇਡਦਾ ਹੁੰਦਾ ਸੀ ਬਸ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੇਰਾ ਬੱਚਾ ਜਲਦ ਤੋਂ ਜਲਦ ਲੱਭ ਕੇ ਮੈਨੂੰ ਦਿੱਤਾ ਜਾਵੇ।